ਦੇਖ ਲੈ ਬਾਈ, ਦੇਖ ਲੈ, ਚਾਹ ਵੀ ਮੈਨੂੰ ਪੁੱਛ ਕੇ ਕਰਦੀ ਵੀ ਚਾਹ ਕਰਾਂ ਕਿ ਨਾ ਕਰਾਂ। ਇਹਨੂੰ ਐ ਵੀ ਕੀ ਪਤਾ ਬਿਨਾਂ ਚਾਹ ਕੀ- ਕਰੀ ਸਰਜੇ ਹਨਾ। ਹਲੇ ਮੇਰੇ ਵਾਲੀਆਂ ਜ਼ਮੀਨਾਂ ਭਾਲਦੇ ਹੋ, ਕੀ ਲੋੜ ਹੈ ਚਾਹ ਕਰਦੀ? ਬੈਠੀ ਰਹਿ ਹੰਨੇ ਤੇ ਉਰੀ।
ਚੱਲ ਵੀ।
ਉਹ ਪਾਣੀ ਲੈ ਕੇ ਆ, ਤੈਨੂੰ ਕੌਣ ਦਾ ਕਿਹਾ ਪਾਣੀ ਨੂੰ?
ਕੋਈ ਨੀ, ਆ ਲਿਆਈ ਜਾਂਦੀ ਆ, ਮੈਨੂੰ ਪਤਾ ਵੀ ਤੂੰ ਦਵਾਈ ਲੈਣੀ ਆ। ਤੇ ਦਵਾਈ ਲੈ ਲਈ ਪਹਿਲਾਂ?
ਨਹੀਂ ਤਾਂ ਦਵਾਈ ਤਾਂ ਮੈਂ ਲੈ ਲਈ ਪਹਿਲਾਂ, ਕਾਲਜਾ ਮੱਚੀ ਜਾਂਦਾ ਦਵਾਈ ਨਾਲ, ਗਰਮ ਵਾਲੀ ਹੈ ਦਵਾਈ।
ਹਾਂ, ਤੇਰੇ ਤਾਂ ਊਂ ਵੀ ਤੇਜ਼ਾਬ ਬਣਦਾ ਹੈ।
ਉਹ ਚੱਲ ਫਿਰ ਉਮਰ ਦੇ ਹਿਸਾਬ ਨਾਲ ਸਾਰਾ ਕੁਝ ਹੀ ਬਦਲੀ ਜਾਂਦਾ ਰਹਿੰਦਾ।
ਦਵਾਈ ਦੂਈ ਲੈ ਕੇ ਹੁਣ ਠੀਕ ਹੋ ਜਾ। ਤੈਨੂੰ ਪਤਾ ਨਾ ਵਿਚੋਲਾ ਕਹਿ ਕੇ ਗਿਆ ਵੀ ਤਿਆਰੀ ਕਰ ਲਓ ਮੁੰਡੇ ਦੇ ਵਿਆਹ ਦੀ।
ਉਹ ਐਂ ਤਾਂ ਮੈਂ ਠੀਕ ਹੀ ਆ, ਦਵਾਈ ਲੈ ਲਈ ਬਸ ਥੋੜਾ ਜਿਹਾ ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹੈ।
ਹਾਂ, ਵੀ ਹੁਣ ਐ ਵਧੀਆ ਹੋ ਜਾ ਤੇ ਨਾਲੇ ਜਿਵੇਂ ਉਹਨੂੰ ਵੱਡੀ ਨੂੰ ਆਪਾਂ ਟੂਮਾਂ ਕਰਾਈਆਂ, ਬਰੀ ਦੇ ਕੱਪੜੇ ਬਣਾਏ, ਉਹ ਬਣਾਉਣੇ ਆ।
ਟੂਮਾਂ ਤਾਂ ਆਪਾਂ ਨੂੰ ਤਿਆਰ ਹੀ ਮਿਲ ਜਾਣਗੀਆਂ। ਰਹੀ ਗੱਲ ਕੱਪੜਿਆਂ ਦੀ, ਠੀਕ ਹੈ, ਕੱਪੜੇ ਵੀ ਬਣਵਾ ਦਿਆਂਗੇ ਆਪਾਂ।
ਹੂੰ ਕੱਪੜੇ ਵੀ ਫਿਰ ਮੇਚਾ ਮੁਚਾ ਦੇਣਾ ਪੈਂਦਾ, ਐਂ ਤਾਂ ਨਹੀਂ ਬਣ ਜਾਂਦੇ, ਉਹੀ ਥੋੜੀ ਬਣਾਉਣੇ ਨੇ। ਮੇਚਾ ਦੇਵਾਂਗੇ, ਫਿਰ ਜੁੱਤੀ ਦਾ ਵੀ ਨਾਪ ਚਾਹੀਦਾ।
ਉਹ ਤਾਂ ਠੀਕ ਹੈ ਗੱਲ, ਇਹ ਤਾਂ ਫਿਰ ਕਰੇ ਤੂੰ ਹੋਊਗਾ, ਊਂ ਤਾਂ ਹੁੰਦਾ ਨਹੀਂ ਇਹ ਕੰਮ।
ਉਹੀ ਤਾਂ ਹੈ ਵੀ ਤੂੰ ਠੀਕ ਹੋ ਜਾ, ਐਂ ਜੇ ਨਾ ਪਿਆ ਰਿਆ ਕਰ ਲੈ ਕੇ ਉੱਤੇ ਖੇਸੀ।
ਉਹ ਮੈਂ ਤਾਂ ਠੀਕ ਹੀ ਐ, ਮੈਂ ਜੇ ਕੁਛ ਤਾਂ ਮੈਂ ਢਿੱਲਾ ਹੁੰਨਾ, ਕੁਛ ਤੁਸੀਂ ਕਹਿ ਕਹਿ ਕੇ ਕਹਿ ਦਿੰਦੇ ਵੀ ਢਿੱਲਾ ਹੈ, ਢਿੱਲਾ ਹੈ ਤੂੰ।
ਉਹ ਫਿਰ ਮੈਂ ਇਕੱਲੀ ਵੀ ਕੀ ਕਰਾਂ, ਤੂੰ ਤਾਂ ਪਿਆ ਰਹਿਣਾ ਮੰਜੇ ਤੇ।
ਨਹੀਂ ਨਹੀਂ, ਫਿਰ ਹੁਣ ਕੰਮ ਤਾਂ ਬੁੜੀਏ ਨਹੀਂ ਕਰਨਾ ਹੈ, ਮੰਜੇ ਤੇ ਪੈ ਰਹਿੰਦੇ, ਜਦੋਂ ਮੈਂ ਵਿਹਲਾ ਹੁੰਦਾ ਤਾਂ ਫਿਰ ਆਰਾਮ ਕਰ ਲੈਂਦੇ, ਹੋਰ ਕੀ ਹੁੰਦਾ।
ਆ ਹੁਣ ਮੰਡੀ ਜਾਣ ਵਾਲਾ ਕੰਮ ਤਾਂ ਉਹ ਤੂੰ ਨਾਲ ਜਾਏਗਾ ਫੇਰ ਹੀ ਹੋਊ ਨਾ।
ਮੈਂ ਮੈਂ ਕਿਹਾ ਜਮਾਇਨ ਕਾਇਮ ਹੈ, ਚੱਲਾਂਗੇ ਸਾਰਾ ਕੁਛ ਨਾਲ ਤੈਨੂੰ ਲੈ ਚੱਲੂ, ਜਿਵੇਂ ਜਿਵੇਂ ਕੁਛ ਕਹੇਂਗੇ ਆਪਾਂ ਲੈ ਲਾਂਗੇ ਉਹੋ ਜਿਹਾ ਸਮਾਨ।
ਬਸ ਉਹੀ ਸਮਾਨ ਤਾਂ ਉਹੀ ਲੈਣਾ ਹੁੰਦਾ ਹੈ, ਜਿਵੇਂ ਵੱਡੀ ਨੂੰ ਕਰਾ ਕੇ ਤਾਂ ਉਵੇਂ ਹੀ ਹੁਣ ਕਰਾਉਣਾ ਹੈਗਾ, ਠੀਕ ਹੈ ਨਾ?
ਉਹ ਨਾਲੇ ਆਪਾਂ ਕੰਮ ਤਾਂ ਸਾਰਾ ਚੁੰਨੀ ਚੜਾਵੇ ਦੀ ਕਰਨਾ ਹੈ, ਬਾਹਲਾ ਤਾਂ ਪਾਰਟੀ ਬੂਟੀ ਚ ਕਰ ਦਿਆਂਗੇ ਕਿਰਾ ਉਹਦੇ ਨਾਲ ਚੁੰਨੀ ਚੜਾਵਾ ਕਰਕੇ ਲੈ ਆਈਏ। ਤੈਨੂੰ ਪਤਾ ਨਹੀਂ ਲੋਕ ਭਾਨੀਆਂ ਮਾਰਨ ਵਾਲੇ ਬਾਹਲੇ ਨੇ।
ਹਾਂ, ਇਹ ਤਾਂ ਗੱਲ ਠੀਕ ਹੈ।
ਹੈਂ, ਉਹ ਤਾਂ ਜੇ ਇਕੱਠ 'ਚ ਫਿਰਦਾ ਹੁੰਦਾ ਨਾ ਤੇ ਆਉਂਦਾ ਹੀ ਨਹੀਂ ਵੀ ਕਿੱਥੇ ਜੇ ਫਿਰਦਾ, ਐਡਾ ਲੰਮਾ ਹੈ ਉਹ।
ਆਪਾਂ ਨੂੰ ਤਾਂ ਦੀਂਦਾ ਨਾ ਵੀ ਆਹ ਫਿਰਦਾ ਆਪਣਾ ਮੁੰਡਾ।
ਤੇ ਫਿਰ ਦੀਂਦਾ ਫਿਰ ਤਾਂ ਹੀ ਤਾਂ ਹੁਣ ਐ ਵੀ ਜਾਂ ਚੁੱਪ ਕਰਕੇ ਕਰ ਲਈਏ ਉਹਦਾ ਕੰਮ ਹੈ।
ਕੋਈ ਨੀ ਕਰ ਲਾਂਗੇ, ਕਰਨਾ ਵਾਹਿ ਵਾਹਿਗੁਰੂ ਨੇ, ਆਪਣੀ ਤਾਂ ਇੱਕ ਉਹ ਹੈਗੀ ਬਸ। ਵੀ ਹੁਣ ਐ ਦੇਖ ਲਓ ਵੀ ਆਪਾਂ ਰਿਸ਼ਤੇਦਾਰ ਕਿਹੜੇ ਬੁਲਾਉਣੇ ਆ ਕਿਹੜੇ ਨਹੀਂ।
ਤੂੰ ਦੱਸ ਵੇ, ਤੇਰੇ ਹਿਸਾਬ ਨਾਲ ਹੀ ਮੈਂ ਦੱਸੂਗਾ।
ਬਈ ਮੇਰੇ ਤਾਂ ਦੋ ਭਾਈ ਨੇ, ਦੋਨੇ ਆਉਣਗੇ।
ਇਹ ਤੇਰੇ ਦੋ ਭਾਈ ਆਉਣਗੇ, ਫਿਰ ਮੈਂ ਉਹਨੂੰ ਕੁੜੀ ਨੂੰ ਤਾਂ ਬੁਲਾਉਂਗਾ ਹੀ ਭੈਣ ਨੂੰ।
ਉਹ ਕੀ ਕਰਨਾ ਬੁਲਾ ਕੇ, ਕਲੇਸ਼ ਦਾ ਘਰ ਆ ਉਹ ਤਾਂ। ਜੇ ਨਾ ਵੀ ਹੁੰਦਾ ਹੋਊ ਨਾ ਤਾਂ ਵੀ ਉਹ ਤਾਂ ਕਲੇਸ਼ ਪਾ ਦੂਗੀ। ਰਹਿਣ ਦੇ, ਮੈਂ ਤਾਂ ਕਹਿੰਦੀ ਚੁੱਪ ਹੀ ਚੰਗੀ ਆ।
ਉਹ ਤੈਨੂੰ ਮੈਂ ਆਪਦੀ ਭੈਣ ਦਾ ਨਾਂ ਲੈ ਤਾਂ ਤੂੰ ਕਲੇਸ਼ ਕਰਦੀ ਆ, ਨਾਲੇ ਬਿਮਾਰੀ ਹੋਰ ਹੈ ਨਾ, ਉਹਦੇ ਨਾਲ ਕਿੱਲਾ ਜ਼ਮੀਨ ਦਾ ਹੈ। ਤੈਨੂੰ ਪਤਾ, ਸਮਝੀ ਇਹ ਗੱਲ ਤੂੰ ਇਸ ਨੂੰ?
ਹਾਂ ਠੀਕ ਹੈ,
ਫੇਰ ਤੇ ਜੇ ਉਹਨੂੰ ਨਾ ਬੁਲਾਇਆ ਤੇ ਉਹ ਤਾਂ ਫਿਰ ਉਹ ਪਹਿਲਾਂ ਹੀ ਤੂੰ ਕਹਿੰਦੀ ਹੈ ਕਲੇਸ਼ਣਾ, ਉਹਦੇ ਪਿੱਛੋਂ ਪਤਾ ਪੈ ਹੋਰ ਇੱਕ ਜੱਬ ਪੈ ਜਾਊਗਾ।
ਠੀਕ ਹੈ, ਬੁਲਾਉਣੀ ਤਾਂ ਪਊਗੀ।
ਹਾਂ,
ਚੱਲ ਜਿਹੜੀ ਗੱਲ ਉਹ ਬੋਲੂਗੀ ਆਪਾਂ ਉਹਦਾ ਜਵਾਬ ਨਹੀਂ ਦੇਣਾ, ਫੇਰ ਜਵਾਬ ਦੇ ਦੇਣਾ ਫੇਰ ਉਹ ਚੜ ਜਾਂਦੀ ਹੈ। ਆਪਾਂ ਕੁਛ ਨਹੀਂ ਬੋਲਦੇ, ਬੁਲਾ ਲਓ ਚੱਲ ਠੀਕ ਹੈ ਹਨਾ।
ਉਹ ਜਵਾਬ ਵੀ ਦੇਣਾ ਪੈਂਦਾ, ਜੇ ਕੋਈ ਢੰਗ ਦੀ ਗੱਲ ਹੋਈ ਫਿਰ ਨਾ ਜਵਾਬ ਦੇਵਾਂ, ਜੇ ਕੋਈ ਬੋਲੀ ਪੁੱਠਾ ਫਿਰ ਤਾਂ ਉਹਨੂੰ ਕੁਛ ਨਾ ਕੁਛ ਕਹਿਣਾ ਹੀ ਪਊ।
ਚਲੋ ਜਿਵੇਂ ਬੋਲੂ ਉਹਦਾ ਜਵਾਬ ਉਹ ਚ ਦੇਵਾਂਗੇ ਆਪਾਂ, ਪਹਿਲਾਂ ਹੀ ਆਪਾਂ ਕਾਹਨੂੰ ਸੋਚਦੇ ਹਾਂ।
ਚੱਲ ਮੇਰੀ ਤਾਂ ਭੈਣ ਹੈ, ਮੇਰੀ ਤਾਂ ਗੱਲ ਸਹਿ ਵੀ ਲਓ, ਤੂੰ ਨਾ ਬੋਲੀ।
ਔਰ ਮੈਂ ਬਾਬਾ ਬੁਲਾ ਲਾ ਤੂੰ, ਮੈਂ ਕੁਛ ਨਹੀਂ ਬੋਲਦੀ ਹੈਗਾ, ਮੈਂ ਤਾਂ ਚੁੱਪ ਹੀ ਰਹੂੰ। ਪਹਿਲਾਂ ਕਦੇ ਬੋਲੀ ਆ ਉਹਨੂੰ ਮੈਂ ਕੁਛ?
ਉਹ ਚੱਲ ਐਂ ਤਾਂ ਹੁੰਦੀ ਹੈ, ਉਹ ਹੁੰਦੀ ਹੈ ਭੈਣ ਤਾਂ ਤੁਰੀ।
ਹਾਂ ਦੇਖ ਲਾ, ਸ਼ੈਤਾਨ ਨੂੰ ਯਾਦ ਕਰਿਆ ਤੇ ਉਹ ਹਾਜ਼ਰ ਹੋ ਗਈ। ਐਂ ਤਾਂ ਕਹਿੰਦੇ ਹੁੰਦੇ ਆ, ਲੰਮੀ ਉਮਰ ਵਾਲੀ ਆਉਂਦਾ ਇਹ।
ਚੱਲ ਆ ਲੈ, ਆ ਗਈ ਭੈਣ, ਆ ਗਈ ਬਈ।
ਸਤਿ ਸ੍ਰੀ ਅਕਾਲ।
ਹਾਂ, ਅ, ਨਾ ਨਾ ਬਸ ਰਹਿੰਦੇ ਰਹਿਣ। ਸਤਿ ਸ੍ਰੀ ਅਕਾਲ ਬਾਈ।
ਕਿਉਂ ਭਾਈ? ਸਤਿ ਸ੍ਰੀ ਅਕਾਲ।
ਲੈ ਦੇਖ ਲੈ
ਹਾਂ
ਨਾ ਕਿਵੇਂ ਕਹਿੰਦੀ ਸੀ ਰਹਿਣ ਦੇ ਰਹਿਣ ਦੇ, ਕੀ ਗੱਲ?
ਲੈ ਹੁਣ ਮੈਥੋਂ ਉਮਰ ਚ ਵੱਡੀ ਆ ਭਰਜਾਈ, ਮੈਂ ਕਿਵੇਂ
ਉਹ ਫੇਰ ਵੀ
ਫੇਰ ਕੀ ਹੁੰਦਾ, ਬਹਿ ਜਾ ਬਹਿ ਜਾ।
ਪੈਰੀ ਹੱਥ ਲਵਾ ਲਾਂ ਤੂੰ ਹੈ?
ਬਾਈ ਬਾਈ
ਦੱਸ
ਪੁੰਨ ਹੁੰਦਾ ਕੁੜੀਆਂ ਦੇ ਪੈਰੀਂ ਹੱਥ ਲਾਉਣ ਦਾ ਤਾਂ ਸੌ ਸੀਸ ਦਿੰਦੀਆਂ ਨੇ।
ਕੋਈ ਨਾ ਭਰਜਾਈ, ਕੁੜੀ ਨੂੰ ਸੂਟ ਲੈ ਕੇ ਦੇ ਦੀ ਜੇ ਜ਼ਿਆਦੀ ਪੁੰਨ ਕਰਨਾ ਹੈ।
ਹਾਂ, ਸਭ ਕੁਝ ਤੇਰਾ ਹੀ ਹੈ, ਕੁਛ ਮਰਜ਼ੀ ਲਿਜਾ ਆਪਦੇ ਘਰੋਂ।
ਨਾ ਨਾ, ਇਹ ਤਾਂ ਮੇਰਾ ਵਹਿਮ ਸੀ ਵੀ ਸਾਰਾ ਕੁਛ ਮੇਰੀ ਹੈ, ਪਰ ਕਰਾਂ ਕੀ, ਜਦੋਂ ਗੱਲਾਂ ਲੋਕਾਂ ਤੋਂ ਪਤਾ ਲੱਗਦੀਆਂ ਨੇ ਨਾ, ਫਿਰ ਜ਼ਹਿਰ ਉਹਦੀ ਦਿਲ 'ਚ ਖੋਹ ਪੈਂਦੀ ਹੈਗੀ।
ਕਿਵੇਂ?
ਉਹ ਭਾਈ ਤੂੰ ਐਂ ਦੱਸ ਵੀ ਤੂੰ ਅਚਾਨਕ ਹੀ ਨਾ ਕੋਈ ਫੋਨ ਕਰਿਆ, ਨਾ ਕੋਈ ਚਿੱਠੀ, ਨਾ ਪੱਤਰ, ਨਾ ਕੋਈ ਸੁਨੇਹਾ, ਤੂੰ ਅਚਾਨਕ ਹੀ ਭਈ ਆ ਗਈ ਹੈ।
ਕੀ ਗੱਲ, ਮੈਂ ਆ ਨਹੀਂ ਸਕਦੀ? ਮੇਰਾ ਆਪਦਾ ਘਰ ਹੈ।
ਆ ਸਕਦੀ ਹੈ ਬਿਲਕੁਲ।
ਕੀ ਹੋ ਗਿਆ ਜੇ ਮਾਂ-ਬਾਪ ਨਹੀਂ ਰਹੇ ਮੇਰੇ, ਭੈਣ ਭਾਈ ਤਾਂ ਹੈਗੇ ਨੇ, ਭਰਜਾਈ ਹੈਗੀ ਆ, ਸੁੱਖ ਨਾਲ ਮੇਰੇ ਭਤੀਜੇ ਨੇਗੇ, ਆ ਸਕਦੀ ਆ ਮੈਂ ਘਰੇ ਤਾਂ।
ਬਿ- ਨਹੀਂ ਨਹੀਂ, ਤੇਰਾ ਘਰ ਹੈ ਭਾਈ, ਇਹ ਗੱਲ ਨਹੀਂ। ਉਹ ਕਈ ਵਾਰ ਹੁਣ ਤੂੰ ਤੁਰ ਕੇ ਆਈ ਹੈ, ਤੈਨੂੰ ਲੈਣ ਵਗ ਜਾਂਦੇ ਮੂਹਰੇ ਹੈ।
ਹਾਂ ਹਾਂ, ਮੇਰੇ ਵਾਸਤੇ ਤਾਂ ਕਿਤੇ ਮੈਨੂੰ ਐਂ ਲੱਗਦਾ ਸਕਾਰਪੀਓ ਨਾ ਲੈ ਕੇ ਅੱਡੇ ਤੇ ਵਗ ਜਾਂਦੇ।
ਲੈ ਹੋਰ ਹੁਣ ਗੱਡੀ ਲੈ ਤੇ ਲੈ ਕੇ ਆਉਂਦਾ ਤੇਰਾ ਭਤੀਜਾ।
ਹਾਂ ਬਹਿ ਜਾ ਭਰਜਾਈ, ਬਹਿ ਜਾ ਬਹਿ ਜਾ, ਕਾਹਨੂੰ ਮੇਰਾ ਮੂੰਹ ਖਲਾਉਣੀ ਐ, ਮੈਨੂੰ ਚੁੱਪ ਹੀ ਰਹਿਣ ਦੇ। ਆ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਚੰਗੀਆਂ ਨਹੀਂ ਹੈਗੀਆਂ ਇਹ।
ਉਹ ਇਹੋ ਜਿਹਾ ਕੀ ਹੋ ਗਿਆ ਭਾਈ, ਤੂੰ ਐ ਮਿਹਣੇ ਜਿਹੇ ਦੀ ਜਨੇ, ਕੀ ਗੱਲ ਹੈ?
ਅੱਛਾ ਮੈਨੂੰ ਪੁੱਛਦਾ ਬਾਈ ਹਲੇ ਤੂੰ, ਬਾਈ ਘੱਟੋ ਘੱਟ ਆਪਦੀ ਉਮਰ ਦਾ ਤਾਂ ਲਿਹਾਜ਼ ਕਰ ਲੈ। ਹੈਂ, ਇੱਕੋ ਢਿੱਡ ਦੇ ਜੰਮੇ ਹੋਏ ਆ ਆਪਾਂ, ਆਪਦੇ ਨਾਲ ਦੇ ਜੰਮਿਆਂ ਤੋਂ ਵੀ ਉਹਲੇ ਰੱਖਿਆ ਕਰਦੇ ਨੇ।
ਬੀਬੀ ਦੱਸ ਤਾਂ ਸਹੀ ਕੀ ਕਰਤਾ ਅਸੀਂ ਐ ਜਾ।
ਹੈ
ਭਰਜਾਈ ਜਿੰਨਾ ਤੇਰਾ ਆਹ ਚਿਹਰਾ ਨਾ ਭੋਲਾ ਭਾਲਾ ਲੱਗਦਾ, ਤੂੰ ਇੰਨੀ ਭੋਲੀ ਹੈ ਨੀ ਗੀ, ਤੂੰ ਵੀ ਨਾ ਐਨ ਛੁਰੀਆਂ ਚਲਾਉਣੀਆਂ ਅੰਦਰੋਂ ਛੁਰੀਆਂ।
ਉਹ ਤੂੰ ਕਿਸੇ ਕੋਲੇ ਕੋਈ ਚੁਗਲੀ ਚਗਲੀ ਤਾਂ ਨਹੀਂ ਕਰਤੀ, ਇਹ ਇੰਨੇ ਮਿਹਣੇ ਤਾਨੇ ਦੇਈ ਜਾਂਦੀ ਹੈ?
ਛੁਰੀਆਂ? ਨਾ ਨਾ ਨਾ, ਮੈਂ ਤਾਂ
ਹੈ
ਵੇ ਬਾਈ
ਨਹੀਂ,
ਹਾਂ,
ਜੇ ਚੁਗਲੀ ਕਰ ਤੂੰ ਮੈਨੂੰ ਉਹਦਾ ਗੁੱਸਾ ਨਹੀਂ ਆਉਂਦਾ, ਪਰ ਗੁੱਸਾ ਤਾਂ ਉਦੋਂ ਆਉਂਦਾ ਵੀ ਜਦੋਂ ਮੈਂ ਸਾਰਿਆਂ ਤੋਂ ਮੂਹਰੇ ਹੋਣਾ ਸੀ, ਮੈਨੂੰ ਸਾਰਿਆਂ ਤੋਂ ਮਗਰ ਕਰਤਾ ਇਹਨੇ।
ਉਹ ਭਾਈ ਕਿਹੜੀ ਗੱਲੋਂ ਪਿੱਛੇ ਕਰਤਾ ਤੈਨੂੰ? ਮੈਨੂੰ ਤਾਂ ਇਹ ਕੋਈ ਦੱਸੇਂਗੀ ਫੇਰ ਹੀ ਪਤਾ ਲੱਗੂ ਸਾਨੂੰ।
ਹਾਂ ਹਾਂ,
ਫੇਰ ਹੀ ਸਮਝ ਆਊਗੀ, ਦੱਸ ਤਾਂ ਸਹੀ।
ਮੈਨੂੰ ਤਾਂ ਐ ਤੀ ਚੱਲ ਜੇ ਤੁਸੀਂ ਆਪੇ ਦੱਸ ਦਿੰਦੇ, ਪਰ ਦੱਸਣਾ ਮੈਨੂੰ ਪਊਗਾ। ਉਹ ਤਾਂ ਜਿਉਂਦਾ ਰਹੇ ਮੇਰਾ ਭਤੀਜਾ ਵੱਡਾ, ਜਿਹਨੇ ਮੈਨੂੰ ਫੋਨ ਕਰਤਾ ਅਕੇ ਭੂਆ ਐਂ ਕਰਕੇ ਕਿ ਛੋਟੇ ਦਾ ਰਿਸ਼ਤਾ ਕਰਦੇ ਨੇ, ਤੈਨੂੰ ਦੱਸੀ ਨਹੀਂ ਹੈਗਾ।
ਅੱਛਾ ਅੱਛਾ ਅੱਛਾ,
ਹਾਂ ਹਾਂ, ਕਰਨੀ ਤੀ ਫੋਨ ਕਰਦਾ ਮੇਰਾ ਕਿੰਨਾ, ਉਹ ਤੁਹਾਡੇ ਨਾਲੋਂ ਜ਼ਿਆਦੇ ਕਰਦਾ ਉਹ ਮੇਰਾ ਮੋਹ।
ਅੱਛਾ ਫੋਨ ਕਰਤਾ।
ਚੱਲ ਭਤੀਜੇ ਤਾਂ ਕਰਦੇ ਹੀ ਹੁੰਦੇ ਨੇ, ਪਰ ਤੈਨੂੰ ਐ ਨਹੀਂ ਪਤਾ ਵੀ ਤੈਨੂੰ ਕਿਉਂ ਨਹੀਂ ਦੱਸਿਆ, ਇਸ ਗੱਲ ਦਾ ਨਹੀਂ ਪਤਾ। ਉਹ ਤਾਂ ਰੌਲਾ ਤਾਂ ਸਾਰਾ ਉਸੇ ਦਾ ਹੀ ਹੈ, ਜ਼ਮੀਨਾਂ ਜਮੂਨਾਂ ਦਾ। ਉਹ ਤੋਂ ਬਥੇਰੇ ਹੱਥ ਬੰਨੇ, ਤੈਨੂੰ ਪਤਾ ਤਾਂ ਹੈ ਭਾਈ ਉਹ ਲੱਭਾ ਨੰਜਾ ਬਾਹਲਾ ਹੈ, ਵੀ ਚੁੱਪ ਕਰਕੇ ਚੁੰਨੀ ਚੜਾਵਾ ਕਰ ਲਾਂਗੇ। ਅਸੀਂ ਤਾਂ ਐਂ ਕਰਿਆ ਸੀ ਵੀ ਤੈਨੂੰ ਮੌਕੇ ਤੇ ਬੁਲਾਵਾਂਗੇ ਜਮਾ ਹੈ।
ਹੋਰ ਚੁੱਪ ਚੁੱਪ ਕਰਕੇ ਕਰ ਲਿਆ ਸੀ, ਤਾਂ ਨਹੀਂ ਦੱਸਿਆ ਬੀਬੀ ਤੈਨੂੰ।
ਕੀ ਗੱਲ, ਮੈਂ ਕਿਹੜਾ ਭਾਨੀ ਮਾਰਨੀ ਤੀ, ਜਾਂ ਮੈਂ ਜਾ ਕੇ ਅਗਲੇ ਨੂੰ ਐਂ ਕਿਹਾ ਹੁੰਦੀ ਵੀ ਕਿ ਭਾਈ ਮੇਰਾ ਤਾਂ ਭਤੀਜਾ ਤਿੰਨ ਸਵਾ ਤਿੰਨ ਫੁੱਟ ਦਾ ਬਸ, ਐਦੂ ਜ਼ਿਆਦਾ ਲੰਬਾ ਕੱਦ ਹੈ ਨਹੀਂ ਗਾ ਉਹਦਾ।
ਤੂੰ ਨੀ ਭਾਨੀ ਮਾਰਨੀ ਸੀ, ਹੋਰ ਬਥੇਰੇ ਹੈਗੇ ਆ, ਤੈਨੂੰ ਪਤਾ ਤਾਂ ਹੈਗਾ ਪਹਿਲਾਂ ਕਈ ਵਾਰੀ ਹਾਂ ਹੋ ਕੇ ਨਾ ਹੋਈ ਐ।
ਪਰ ਹੋਣੀ ਆ ਹੁਣ ਕੁੜੀ ਤਾਂ ਭਾਲਦੇ ਹੋ ਛੇ ਫੁੱਟ ਦੀ ਤੇ ਮੁੰਡਾ ਹੈਗਾ ਸਵਾ ਤਿੰਨ ਫੁੱਟ ਦਾ, ਨਾ ਤਾਂ ਹੋਣੀ ਆ। ਤੁਸੀਂ ਮੇਲ ਜੋਲ ਕਰੋ, ਜਿੱਡਾ ਕ ਮੁੰਡਾ ਉੱਡੀ ਕੁ ਕੁੜੀ ਭਾਲ ਲਓ, ਕਾਹਨੂੰ ਜਵਾਬ ਹੋਊਗਾ?
ਉਹ ਭਾਈ ਕਈ ਵਾਰੀ ਆ ਕੇ ਨਾ ਦੇਖ ਦੇਖ ਕੇ ਮੁੜ ਗਏ ਸਾਨੂੰ। ਫੇਰ ਤਾਂ ਨਾ ਉਹ ਬੋਦਾ ਬੋਦਾ ਵਿਚੋਲਾ, ਉਹਨੇ ਬਹੁਤ ਰਿਸ਼ਤੇ ਕਰਾਏ ਨੇ, ਸਾਨੂੰ ਉਹਦੀ ਦੱਸ ਪਈ।
ਨਾਲੇ ਬਈ ਮੈਨੂੰ ਐਂ ਦੱਸ, ਆ ਜਿਹੜੇ ਵਿਚੋਲੇ ਦਾ ਤੂੰ ਨਾਂ ਲੈਣਾ ਕਿ ਬੋਦਾ ਵਿਚੋਲਾ ਬੋਦਾ ਬੋਦਾ, ਮੈਂ ਤਾਂ ਤਾਂ ਨਾਂ ਹੀ ਨਹੀਂ ਸੁਣਿਆ। ਮੇਰੇ ਨਾਲ ਕਰਾਏ ਦੀ ਇੱਕ ਵਾਰੀ ਗੱਲ।
ਉਹ ਭਾਈ ਤੂੰ ਉਹਦਾ ਨਾਂ ਕਿੱਥੋਂ ਸੁਣੇ, ਕਿਵੇਂ ਤੂੰ ਜਾਣੇ? ਉਹ ਤਾਂ ਇੱਧਰ ਇੱਧਰਲੇ ਪਿੰਡਾਂ ਬੰਨੀ ਦਾ, ਤੁਹਾਡੇ ਬੰਨੀ ਦਾ ਨਹੀਂ ਹੈ। ਫਿਰ ਤੇਰੇ ਕਿੱਦਾਂ ਦਾ ਵਿਆਹ ਹੋਇਆ, ਤੈਨੂੰ ਕੀ ਪਤਾ ਉਹਦਾ?
ਚੱਲ ਸਾਰੀਆਂ ਗੱਲਾਂ ਛੱਡ, ਮੈਨੂੰ ਤੂੰ ਐਂ ਦੱਸ ਬਾਈ ਵੀ ਮੁੰਡੇ ਵਾਲਿਆਂ ਨੂੰ ਕੁੜੀ ਵਾਲਿਆਂ ਨੂੰ ਵੀ ਮੁੰਡੇ ਨੂੰ ਕਿੰਨੇ ਕਿੱਲੇ ਆਉਂਦੇ ਨੇ, ਕਿੰਨੀ ਜ਼ਮੀਨ ਦੱਸੀ ਉਹਨਾਂ ਨੂੰ?
ਹਾਂ। ਉਹ ਭਾਈ ਤੈਨੂੰ ਪਤਾ ਹੀ ਹੈ, ਚਾਰ ਕਿੱਲੇ ਨੇ, ਚਾਰ ਕਿੱਲੇ ਦੱਸਦੇ ਆਪਾਂ।
ਅੱਛਾ, ਸ਼ਾਬਾਸ਼ ਏ ਤੇਰੇ, ਮਤੋਂ ਓਲੇ ਕਿੱਲਾ ਜ਼ਮੀਨ ਦਾ ਮੇਰਾ ਵਿੱਚ ਦੱਸਤਾ। ਕੀ ਗੱਲ, ਮੈਂ ਕੋਈ ਨਹੀਂ ਜ਼ਮੀਨ ਦਿੰਦੀ ਹੈਗੀ ਆਪਦੀ।
ਉਹ ਭਾਈ ਜਿਹੜੀ ਗੱਲ ਤੋਂ ਡਰਦੇ ਸੀ ਨਾ, ਉਹੀ ਗੱਲਾਂ ਲੱਗ ਗਈ ਤੂੰ ਤਾਂ।
ਹਾਂ ਅੱਛਾ, ਮੈਂ ਤਾਂ ਉਹੀ ਗੱਲਾਂ ਲੱਗੀ ਕਰਨ।
ਤੇਰੀ ਤੇਰੀ ਜ਼ਮੀਨ ਤਾਂ ਬਿੱਲਿਆ ਤੇਰੀ ਰਹੂਗੀ, ਉਹ ਤਾਂ ਨਹੀਂ ਉਹਦੇ ਨਾਂ ਲਵਾਉਂਦੇ। ਇਹ ਤਾਂ ਐ ਵੀ ਜਵਾਕ ਵਿਆਹ ਜਾਵੇ, ਹੋਰ ਕੋਈ ਗੱਲ ਨਹੀਂ, ਬਾਤ ਨਹੀਂ।
ਫਿਰ ਸਵਾਦ ਤਾਂ ਤਾਂ ਐ ਆਪਦੀ ਤਿੰਨ ਕਿੱਲੜੀਆਂ ਤੇ ਵਿਆਹ ਕੇ ਦਿਖਾਓ ਮੁੰਡਿਆਂ ਨੂੰ, ਡੇਢ ਡੇਢ ਕਿੱਲੜੀ ਆਉਂਦੀ ਐ, ਕੋਈ ਨੀ ਰਿਸ਼ਤਾ ਕਰਦਾ ਇਹ ਜਿਹਿਆਂ ਨੂੰ। ਹਾਂ
ਚੱਲ ਬੀਬੀ ਰਾਣੀ, ਭਤੀਜੇ ਤਾਂ ਤੇਰੇ ਹੀ ਨੇ ਹੈ, ਜੇ ਹੋ ਜੂ ਉਹਦਾ ਘਰ ਬਚ ਜੂ।
ਅੱਛਾ, ਹੁਣ ਮੇਰੇ ਭਤੀਜੇ ਨੇ ਪਹਿਲਾਂ ਜਦੋਂ ਕੁੜੀ ਦਾ ਕਰਨਾ ਸੀ ਉਦੋਂ ਰੋਜ਼ ਠੂਹ ਮਾਸੀ ਸਲਾਮ ਪ੍ਰੀਤੋ ਲਵੇ, ਠੂਹ ਮਾਸੀ ਸਲਾਮ ਪ੍ਰੀਤੋ ਲਵੇ, ਉਹ ਤਾਂ ਗਾਉਂ ਦੀ ਪੈਸਿਆਂ ਦੀ ਕਦੇ ਪੰਜਾਹ ਹਜ਼ਾਰ ਦੇ ਦੇ, ਕਦੇ ਵੀਹ ਹਜ਼ਾਰ ਦੇ ਦੇ, ਕਦੇ ਲੱਖ ਦੇ ਦੇ। ਹੁਣ ਮੁੰਡਿਆਂ ਵਾਰੀ, ਹੁਣ ਮੁੰਡਿਆਂ ਵਾਰੀ ਇੱਕ ਪ੍ਰੀਤੋ ਕੌਣ ਹੋਗੀ? ਚੰਗੀਆਂ ਗੱਲਾਂ ਨੇ ਤੁਹਾਡੇ ਵਾਸਤੇ ਇਹ।
ਉਹ ਭਾਈ ਇਹ ਵੀ ਤਾਂ ਤੇਰਾ ਹੀ ਭਤੀਜਾ ਹੈ, ਜਦੋਂ ਤੂੰ ਕੁੜੀਆਂ ਦਾ ਕਰਤਾ ਤੂੰ ਇਹ ਵੀ ਹੁਣ ਤੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਸਗੋਂ ਤੂੰ ਮੂਹਰੇ ਲੱਗ ਕੇ ਕਰ ਹੈਂ, ਤੂੰ ਤਾਂ ਲੜਾਈ ਕਰੀ ਜਾਨੀ ਹੈ ਸਭ।
ਅੱਛਾ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਕੀ ਗੱਲ? ਮੈਂ ਕਿਹਾ ਮੂਹਰੇ ਲੱਗਾ, ਮੈਂ ਤਾਂ ਕੋਈ ਨਹੀਂ ਲੱਗਦੀ ਹੈਗੀ। ਮੈਂ ਤਾਂ ਐ ਕਹਿੰਦੀ ਵੀ ਮੁੰਡੇ ਦੇ ਵਿਆਹ ਤੋਂ ਪਹਿਲਾਂ ਮੇਰੀ ਜ਼ਮੀਨ ਵੰਡ ਦੋ ਬਸ, ਲੋੜ ਨਹੀਂ ਹੈਗੀ ਮੈਨੂੰ ਤਾਂ ਇਹੋ ਜਿਹੇ ਰਿਸ਼ਤੇਦਾਰਾਂ ਦੀ।
ਉਹ ਵਿਆਹ ਲਈਏ ਤੇਰੇ ਭਤੀਜੇ ਨੂੰ, ਫਿਰ ਲੈ ਜੀ, ਤੇਰੀ ਤਾਂ ਤੇਰੀ ਰਹੂਗੀ।
ਤੂੰ ਤਾਂ ਬਹਿ ਜਾ, ਤੂੰ ਹੀ ਚਾਤਰ ਚਲਾਕ ਹੈ, ਮੇਰੇ ਭਾਈ ਦੇ ਦਿਲ 'ਚ ਨਹੀਂ ਬੇਈਮਾਨਾ, ਤੂੰ ਲਾਉਣੀ ਐ ਉਂਗਲਾਂ ਜਿੰਨੀਆਂ ਲਾਉਣੀਆਂ, ਤੂੰ ਬਹੁਤ ਬੇਵਤਨ ਹੈ। ਬਹਿ ਜਾ ਨਿਚਲੀ।
ਤੂੰ ਐਂ ਦੱਸ ਭਾਈ, ਤੂੰ ਰਾਜੀ ਕਿਵੇਂ ਐ? ਉਵੇਂ ਜਿਵੇਂ ਕਰ ਦਿਆਂਗੇ ਤੂੰ।
ਮੈਂ ਤਾਂ ਕਿਵੇਂ ਨਹੀਂ ਰਾਜੀ, ਪਹਿਲਾਂ ਮੈਨੂੰ ਵਿਚੋਲੇ ਨੂੰ ਮਿਲਾਓ, ਮੈਂ ਕਰਦੀ ਹਾਂ ਵਿਚੋਲੇ ਨਾਲ ਗੱਲ ਸਮਾਰ ਕੇ। ਨਾਲੇ ਤੈਨੂੰ ਬਾਈ ਪਤਾ ਨਹੀਂ ਹੈਗਾ, ਅੱਜ ਕੱਲ ਲੋਕ ਬਹੁਤ ਕੰਜਰ ਨੇ, ਕਹਿੰਦੇ ਕੁਛ ਨੇ ਕਮਾਉਂਦੇ ਕੁਛ ਨੇ। ਵਿਚੋਲੇ ਦਾ ਮਤਲਬ ਹੁੰਦਾ ਵਿੱਚ ਓਲਾ, ਤਾਂ ਹੀ ਉਹਨੂੰ ਵਿਚੋਲਾ ਕਹਿੰਦੇ ਨੇ।
ਉਹ ਤਾਂ ਭਾਈ ਲਾਲਚੀ ਤਾਂ ਹੈਗਾ ਜ਼ਰੂਰ, ਪਰ ਉਹ ਕੰਮ ਮੈਨੂੰ ਐਂ ਲੱਗਦਾ ਜਮਾ ਸਿਰੇ ਚੜਾ ਦੂਗਾ। ਉਹ ਆਦਾ ਵੀ ਇਕੱਠ ਬੱਠ ਨਾ ਕਰੋ, ਚੁੰਨੀ ਚੜਾਵਾ ਕਰ ਲਓ।
ਹਾਂ ਆਹੋ, ਅਗਲੇ ਦਾ ਆਪ ਦਾ ਵਿਚੋਲੇ ਦਾ ਚਾਹੇ ਕੋਈ ਓਕੇ ਚੂਣਾ ਚਾਣੀ ਹੋਵੇ ਨਾ, ਦੂਜਿਆਂ ਦੇ ਜ਼ਰੂਰ ਰਿਸ਼ਤੇ ਕਰਾ ਦੂਗਾ ਉਹ।
ਇਹ ਤਾਂ
ਬਣੇ ਨੇ ਰਿਸ਼ਤਿਆਂ ਦੇ। ਨਾਲੇ ਮੇਰੇ ਭਤੀਜੇ ਨੂੰ ਮੈਂ ਕਿਹੜਾ ਰਿਸ਼ਤਾ ਨਹੀਂ ਕਰਾਉਣ ਜਾਣਦੀ ਤੀ, ਬਥੇਰੇ ਰਿਸ਼ਤੇ ਹੋ ਜਾਂਦੇ ਸੁੱਖ ਨਾਲ, ਜ਼ਮੀਨ ਜਾਇਦਾਦ ਤਾਂ ਸੋਹਣਾ ਸੁਨੱਖਾ ਬਥੇਰਾ ਗੋਲ ਮਟੋਲ ਹੂੰ ਹੈਗਾ ਉਹ।
ਉਹ ਤਾਂ ਠੀਕ ਹੈ ਭਾਈ, ਪਹਿਲਾਂ ਤਾਂ ਕਦੇ ਰਿਸ਼ਤੇ ਦੀ ਗੱਲ ਹੀ ਨਹੀਂ ਚੱਲੀ ਵੀ ਆਪਾਂ ਰਿਸ਼ਤੇ ਦੀ ਐਂ ਕਰਕੇ। ਹੁਣ ਸਾਨੂੰ ਐ ਸੀ ਵੀ ਇਹ ਬਾਉਣਾ ਜਿਹਾ ਹੈਗਾ, ਕਰ ਲਈਏ ਇਹਦਾ ਹੈ ਸਾਰੀ ਗੱਲ। ਬਸ ਮੈਂ ਉਹ ਬਟੋਲੇ ਦੇ ਪਿੰਡ ਵੀ ਦੱਸ ਕੇ ਆਇਆ, ਪਰ ਉਹ ਮਗਰ ਹੀ ਆ ਗਿਆ ਸਾਡੇ ਤਾਂ ਅਗਲੇ ਦਿਨ।
ਹਾਂ, ਬਾਉਣਾ ਜੇ ਹੋਣੀ ਤੀ ਮਾਮੇ ਤੇ ਵਗ ਗਿਆ, ਜੇ ਕਿਤੇ ਗਾਹਾਂ ਦਾਦਕਿਆਂ ਤੇ ਗਿਆ ਹੁੰਦਾ ਕਾਹਨੂੰ ਬਾਉਣਾ ਰਹਿੰਦਾ, ਨਾਨਕਿਆਂ ਤੇ ਵਗ ਗਿਆ। ਉਹ ਤੈਨੂੰ ਬਾਈ ਬਥੇਰਾ ਕਿਹਾ ਤੀ ਵੀ ਜਾਣ ਦੇ ਨਾ ਛੱਡ ਭਰਜਾਈ ਨੂੰ ਤੇ ਨਾ ਛੱਡ, ਉਹ ਮਾਮੇ ਦਾ ਪਰਛਾਵਾਂ ਪਈ ਗਿਆ, ਜਿੱਡੀ ਜਿੱਡੀ ਕ ਮਾਮੇ ਤੇ ਉੱਡਾ ਕੁ ਗਾਹਾਂ ਬਣ ਜਾਓਗਾ।
ਮੈਂ ਚਾਹ ਕਰ ਲਾਂ ਘੁੱਟ, ਹੁਣ ਤੁਸੀਂ ਗੱਲਾਂ ਕਰ ਲਓ ਭੈਣ ਭਾਈ।
ਦੇਖ ਲੈ ਬਾਈ, ਦੇਖ ਲੈ, ਚਾਹ ਵੀ ਮੈਨੂੰ ਪੁੱਛ ਕੇ ਕਰਦੀ ਵੀ ਚਾਹ ਕਰਾਂ ਕਿ ਨਾ ਕਰਾਂ। ਇਹਨੂੰ ਐ ਵੀ ਕੀ ਪਤਾ ਬਿਨਾਂ ਚਾਹ ਕੇ ਕਰੀ ਸਰਜੇ ਹਨਾ। ਹਲੇ ਮੇਰੇ ਵਾਲੀਆਂ ਜ਼ਮੀਨਾਂ ਭਾਲਦੇ ਹੋ, ਕੀ ਲੋੜ ਹੈ ਚਾਹ ਕਰਦੀ? ਬੈਠੀ ਰਹਿ ਹੰਨੇ ਤੇ ਉਰੀ।
ਚੱਲ ਵੀ ਲੈ ਬੀਬੀ ਰਾਣੀ, ਤੁਸੀਂ ਗੱਲਾਂ ਬਾਤਾਂ ਕਰੋ ਭੈਣ ਭਾਈ, ਤੇ ਨਾਲ ਤੂੰ ਠੰਡੀ ਹੋ ਜਾ, ਇੰਨੀ ਨਾ ਨਹੀਂ ਘਬਰਾਹਟ ਕਰਦੇ ਹੁੰਦੇ। ਚਾਹ ਦੀ ਘੁੱਟ ਬਣਾਉਣੀ ਆ।
ਕੋਈ ਨਾ, ਮੈਂ ਤਾਂ ਠੰਡੀ ਹਾਂ, ਤੂੰ ਬਣਾ ਲੈ ਜਾ ਕੇ ਚਾਹ ਦੀ ਘੁੱਟ ਜੇ ਬਣਾਏਗੀ। ਬਈ ਮੇਰੀ ਗੱਲ ਸੁਣ, ਆ ਨੰਬਰ ਜਾ ਲਾ ਕੇ ਦੇ ਵਿਚੋਲੇ ਦਾ, ਮੈਂ ਕਰਦੀ ਆਂ ਉਹਦੇ ਨਾਲ ਗੱਲ।
ਭਾਈ ਤੂੰ ਹੁਣ ਕੀ ਗੱਲ ਕਰੇਂਗੀ? ਨੰਬਰ ਤਾਂ ਮੈਂ ਲਾ ਦਿੰਦਾ ਤੈਨੂੰ, ਨੰਬਰ ਵਾਲੀ ਕੀ ਗੱਲ ਹੈ?
ਲੈ ਮੈਂ ਪੁੱਛੂੰਗੀ ਅਗਲੇ ਨੂੰ, ਗਾਂ ਕੁੜੀਆਂ ਦਾ ਕੋਈ ਅਤਾ ਪਤਾ ਪੁੱਛੂੰਗੀ। ਤੁਸੀਂ ਤਾਂ ਮੀਣੇ ਹੋ ਦੋਨੇ। ਮੇਰੀ ਗੱਲ ਸੁਣਨ ਵਾਲੇ ਬਾਈ, ਸਾਰੀ ਉਮਰ ਤਾਂ ਤੀਵੀਂ ਦੇ ਮੰਗਰ ਲੱਗ ਕੇ ਦਿਖਾਤੀ ਹੈ, ਮਾੜਾ ਮੋਟਾ ਤਾਂ ਅੱਜ ਤੱਕ ਕੁਛ ਖੱਟਿਆ, ਚੱਜ ਦਾ ਕੰਮ ਕਰਿਆ ਤੇ ਕੋਈ ਤੀਵੀਂ ਦਾ ਗੁਲਾਮ ਬਣ ਕੇ ਰਹਿ ਗਿਆ। ਆਹ ਦੇਖ ਲੈ, ਇੰਨਾ ਡਰਤੀ ਐ ਇਸ ਦਾ, ਆਹ ਚਿੱਟੇ ਆ ਗਏ। ਹਲੇ ਉਮਰ ਹੈਗੀ ਤੇ ਕੋਈ ਚਿੱਟਿਆਂ ਦੀ?
ਉਹ ਭਾਈ ਕੀ ਕਰੀਏ, ਲੋਕ ਕਹਿੰਦੇ ਨੇ ਲੜੀ ਜਾਂਦੇ ਨੇ, ਜੇ ਉਹ ਬੋਲੀ ਜਾਂਦੀ ਹੈ, ਮੈਂ ਚੁੱਪ ਕਰ ਜਾਂਦਾ, ਬਸ ਆਹੀ ਹੁੰਦਾ ਵੀ ਇੱਕ ਜਣਾ ਤਾਂ ਚੁੱਪ ਕਰ ਦੇ।
ਹਾਂ, ਆਪ ਜੁੱਤੀਆਂ ਖਾਈ ਜਾਓ, ਤੀਵੀਂ ਨੂੰ ਸਿਰ ਤੇ ਨਚਾ ਲਓ।
ਉਹ ਉਹ ਤਾਂ ਜਿਹੇ ਜੀ ਹੈਗੀ ਹੈਗੀ ਹੈ, ਫਿਰ ਮੈਨੂੰ ਚੁੱਪ ਕਰਨਾ ਪੈਂਦਾ ਹੈ।
ਚੱਲ ਤੂੰ ਫੋਨ ਲਾ ਉਹਨੂੰ ਬਸ, ਗੱਲਾਂ 'ਚ ਨਾ ਟਾਲ ਮੈਨੂੰ, ਸਭ ਜਾਣਦੀ ਆ ਮੈਂ ਜਿਹੜੀਆਂ ਮਿੱਠੀਆਂ ਗੋਲੀਆਂ ਤੇਰੀਆਂ।
ਉਹ ਨਹੀਂ ਨਹੀਂ ਭਾਈ, ਗੱਲਾਂ ਤੇ ਨਹੀਂ ਟਾਲ, ਗੱਲਾਂ ਤੇ ਨਹੀਂ ਟਾਲਦੇ, ਤੂੰ ਐ ਨਾ ਕਰ, ਤੂੰ ਉਹਨੂੰ ਕਿਤੇ ਗਲਤ ਬਲਤ ਨਾ ਬੋਲ ਪਈ, ਕੋਈ ਇੱਥੇ ਆਏ ਇਹਨੂੰ ਤਾਂ ਕੁਛ ਕਹਿ ਦੀ, ਕਿਤੇ ਉਹ ਆਵੇ ਹੀ ਨਾ ਇੱਥੇ।
ਹਾਂ, ਕੀ ਗੱਲ, ਮੇਰੇ ਦਿਮਾਗ 'ਚ ਫਰਕ ਹੈ ਜਿਹੜਾ ਫਿਰ ਅੱਜੇ ਭੱਜਦਾ ਗਾਂ ਸਾਗ ਸੱਲੇ ਕਿੱਥੋਂ ਪੂਰ ਚੜਾ ਦੂਗਾ ਉਹ?
ਉਹ ਨਹੀਂ ਭੈਣੇ, ਤੂੰ ਐ ਨਾ ਕਰ, ਤੂੰ ਤਾਂ ਬਾਹਲਾ ਜ਼ਿਆਦੇ ਹੁਣ ਹੁਣ ਤਾਂ ਬਾਗੀ, ਹੁਣ ਮੇਰੇ ਨਾਲ ਤਾਂ ਵਧੀਆ ਗੱਲਾਂ ਕਰ।
ਤੇਰੀਆਂ ਵਹਿਬਤਾਂ ਨੇ ਬਾਈ, ਤੇਰੀਆਂ ਵਹਿਬਤਾਂ ਸਭ ਜਾਣਦੀ ਆ ਮੈਂ।
ਉਹ ਤੇਰਾ
ਜੇ ਤੂੰ ਮੇਰੀ ਇੱਜ਼ਤ ਕਰੇ, ਬਗਾਨੀ ਧੀ ਦੀ ਕੀ ਹਿੰਮਤ ਹੈ ਵੀ ਮੇਰੀ ਉਹ ਨਾ ਇੱਜ਼ਤ ਕਰੇ?
ਉਹ ਤੇਰਾ ਭਲਾ ਹੋ ਜੇ,
ਭਲਾ ਹੋ ਜੇ ਨਾਲੇ ਹੋਰ ਹੋ ਜੇ। ਕਰ ਫੋਨ ਨੂੰ, ਬੁਲਾ ਉਰੇ, ਕਿਹੜਾ ਇਹ ਜਦ
ਚੁੱਪ ਕਰ ਜਾ ਬਿੰਦਕ।
ਮੈਥੋਂ ਨੀ।